ਸਮਾਣਾ ਉਪਮੰਡਲ ਦੇ ਪਿੰਡ ਆਲਮਪੁਰ ਦੇ ਵਿੱਚ ਦੋ ਪੜੋਸੀਆਂ ਦੇ ਵਿੱਚ ਕਿਸੇ ਦੀ- ਦੀਵਾਰ ਨੂੰ ਲੈ ਕੇ ਵਿਵਾਦ ਹੋਇਆ, ਜਿਸ ਨੂੰ ਲੈ ਕੇ ਇੱਕ ਪੱਖ ਦੀ ਇੱਕ ਲੜਕੀ ਦਾਖਲ ਹੈ। ਉਸ ਦਾ ਕਹਿਣਾ ਹੈ ਮੈਂ ਘਰ 'ਚ ਇਕੱਲੀ ਥੀ ਤੇ ਇਹਨਾਂ ਨੇ ਆ ਕੇ ਮੇਰੇ ਨਾਲ ਬਦਸਲੂਕੀ ਕੀਤੀ ਔਰ ਜਿਹੜਾ ਦੀਵਾਰ ਕੇ ਕੋਈ ਇਹਨਾਂ ਕੇ ਘਰ ਦੇ ਵਿੱਚ ਗਲੀ ਦਾ ਪਾਣੀ ਆਂਦਾ ਹੋਗਾ, ਉਸ ਨੂੰ ਲੈ ਕੋਈ ਪਲਾਸਟਿਕ ਦਾ ਲਿਫਾਫਾ ਲਾਇਆ ਹੈ, ਉਹ ਹਟਾਤਾ। ਬਸ ਇਹੀ ਲਾਂਭਾ ਲੈ ਕੇ ਉਹਨਾਂ ਦੇ ਘਰ ਗਈ ਤਾਂ ਉਹਨਾਂ ਨੇ ਕਿਹਾ ਵੀ ਇਹਨਾਂ ਨੇ ਸਾ- ਇਸ ਲੜਕੀ ਵੱਲੋਂ ਸਾਡੇ ਘਰ ਆ ਕੇ ਸਾਡੀ ਮਾਂ ਦੇ ਨਾਲ ਇਹਨਾਂ ਨੇ ਮਾਰਪੀਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਸਾਰਾ ਮਾਮਲਾ ਪੁਲਿਸ ਦੇ ਕੋਲ ਹੈ। ਗਾਜੇਵਾਸ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਲੇਕਿਨ ਦੋਹਾਂ ਪੱਖਾਂ ਦੇ ਜਿਹੜੇ ਵਿਅਕਤ- ਉਹ ਲੜਕੀ ਔਰ ਉਸਕੀ ਜਿਹੜੀ ਦੂਜੇ ਪੱਖ ਦੀ ਬਜ਼ੁਰਗ ਮਾਤਾ ਹੈ, ਉਹ ਦੋਨੋਂ ਹਸ ਸਮਾਣਾ ਦੇ ਸਰਕਾਰੀ ਹਸਪਤਾਲ ਜ਼ੇਰੇ ਇਲਾਜ ਹੈ। ਪੁਲਿਸ ਜਾਂਚ ਤੇ ਸਾਹਮਣੇ ਆਉਣਾ ਹੈ ਸਾਰੀ ਸਥਿਤੀ ਵੀ ਕਿਹਦਾ ਕਸੂਰਦਾਰ ਹੈ। ਪੁਲਿਸ ਅਧਿਕਾਰੀ ਨਾਲ ਗੱਲਬਾਤ ਕਰਨ ਤੇ ਉਹਨਾਂ ਨੇ ਕਿਹਾ ਕਿ ਦੋਹਾਂ ਪੱਖਾਂ ਦੇ ਬਿਆਨ ਦਰਜ ਕਰਕੇ ਕਾਨੂੰਨ ਦੇ ਮੁਤਾਬਿਕ ਕਾਰਵਾਈ ਕੀਤੀ ਜਾਵੇਗੀ।
ਹਾਂਜੀ, ਮੈਂ ਇਕੱਲੀ ਹੀ ਸੀ ਘਰੇ, ਮੰਮੀ ਤੇ ਡੈਡੀ ਹੋਰੀ ਜੀਰੀ ਲਾਉਣ ਗਏ ਹੋਏ ਸੀ। ਅੰਕਲ, ਪਹਿਲਾਂ ਤਾਂ ਉਹਨੇ ਸਾਡਾ ਸਾਰਾ ਸਮਾਨ ਫੈਂਕਤਾ, ਉੱਤੋਂ ਮੇਰੇ ਜੇ ਮੈਂ ਪੁੱਛਣ ਗਈ ਵੀ ਕ- ਕਾਹਤੋਂ ਮਾਰਿਆ, ਉੱਤੋਂ ਮੇਰੇ ਤੋਂ ਮੇਰੇ ਭੂਕਣੀ ਮਾਰੀ, ਨਾਲੇ ਮੈਨੂੰ ਗਾਲਾਂ ਕੱਢੀਆਂ ਦੋਏ ਮਾਂ ਪੁੱਤਾਂ ਨੇ। ਅੰਕਲ, ਸਾਡਾ ਤਾਂ ਕੋਈ ਰੌਲਾ ਹੀ ਨਹੀਂ ਹੈਗਾ ਉਹਨਾਂ ਨਾਲ। ਸਾਡੇ ਛੋਟੀ ਜਿਹੀ ਕੰਧ ਹੈ, ਸਾਡੇ ਪਾਣੀ ਆਉਂਦਾ, ਅਸੀਂ ਤਾਂ ਕਰਕੇ ਪੱਲੜ ਲਾਇਆ ਹੋਇਆ। ਨਾ- ਨਾਲੇ ਤਾਂ ਸਾਡਾ ਪੱਲੜ ਫੈਂਕ ਦਿੰਦੇ ਨੇ ਰੋਜ਼ੇ, ਨਾਲੇ ਸਾਨੂੰ ਗਾਲਾਂ ਕੱਢ ਕੇ ਜਾਂਦੇ ਨੇ। ਹਾਂਜੀ, ਐ ਮਤਲਬ ਛੋਟੀ ਕੰਧ ਹੈ, ਉਹਦੇ ਕਰਕੇ ਬਾਰਿਸ਼ ਦਾ ਪਾਣੀ ਆਉਂਦਾ।
ਹੈਂ
ਹਾਂ, ਮੇਰੇ ਤਾਂ ਕਰਕੇ ਮਾਰਿਆ।
ਕਰੀਏ।
ਹਾਂ, ਮੈਂ ਕਰਿਆ ਹੀ।
ਹੁਣ ਅਜੇ ਆਏ ਨਹੀਂ ਹੈ।
ਮੈਂ ਜੀਰੀ ਲਾ ਕੇ ਆਇਆ ਘਰੇ, ਅਸੀਂ ਤਾਂ ਹੈ ਵੀ ਨਹੀਂ ਤੇ ਜਦੋਂ ਜੀ ਨਾ ਮੇਰਾ ਮੁੰਡਾ ਤੀ ਘਰੇ, ਮੇਰੀ ਬੇਟੀ ਕੱਲੀ ਦੀ ਰੋਟੀ ਬਣਾਉਂਦੀ ਬਣਾਉਂਦੀ ਤੇ ਉਹਨੇ ਘਰੇ ਕੰਧ ਟੱਪ ਕੇ ਚੁੱਲ੍ਹੇ ਕੋਲ ਫੂਕਣੀ ਚੱਕ ਕੇ ਲੋਹੇ ਦੀ ਸਿਰ 'ਚ ਮਾਰੀ ਹੈ ਜੀ ਉਹਨੇ ਮੁੰਡੇ ਨੇ। ਮੇਰੀ ਕੁੜੀ ਬੇਹੋਸ਼ ਆ ਕੇ ਗਿਰ ਗਈ, ਆਪ ਘਰੇ ਜਾ ਕੇ ਲੁਕ ਗਿਆ। ਉਹਨੇ ਪੁਲਿਸ ਨੇ ਆ ਕੇ ਫਿਰ ਉਹ ਬਾਹਰ ਕੱਢਿਆ, ਉਹਨੇ ਪੁਲਿਸ ਲੈ ਗਈ, ਕੋਈ ਕਾਰਵਾਈ ਨਹੀਂ ਹੋਈ, ਰਾਤੇ ਛੱਡਤਾ ਉਹ। ਹਾਂਜੀ, ਮੌਕੇ ਤੇ ਮੈਂ ਆ ਗਈ ਤੇ ਮੈਂ ਆਪਣੀ ਬੇਟੀ ਨੂੰ ਲੈ ਕੇ ਹਸਪਤਾਲ ਪਹੁੰਚੀ। ਇੱਥੇ ਆ ਕੇ ਇਹਦੇ ਟਾਂਕੇ ਟੁੰਕੇ ਲਵਾਏ, ਸਿਰ 'ਚ ਪੱਟੀ ਕਰਾਈ ਹੈ ਜੀ।
ਬਾਹਰ ਤੇ ਦੋ ਮੁੰਡੇ ਇਹਨਾਂ ਦੇ ਕੋਲ ਤਾਂ ਸਾਨੇ ਜਗ੍ਹਾ ਲਈ ਹੈ ਜੀ।
ਇਹ ਜਿਹੜੀ ਹੈਂ
ਸਾਡੇ ਸਾਡੇ ਪਰਿਵਾਰ ਚੋਂ ਅਸੀਂ ਜਗ੍ਹਾ ਲਈ ਹੈ ਇਹਨਾਂ ਦੇ ਨਾਲ।
ਅੱਛਾ ਜੀ।
ਇਹ ਉਹ ਚ ਨਾਰਾਜ਼ ਹੋਏ ਵੀ ਇਹਨਾਂ ਨੇ ਕਿਉਂ ਲੈ ਲਈ ਜਗ੍ਹਾ, ਉੱਥੇ ਸਾਨੂੰ ਵੜਨ ਨਹੀਂ ਇਹ ਦਿੰਦੇ। ਇਹ ਸਾਨੂੰ ਬੁੱਧਵਾਰ ਨੂੰ ਵੀ ਹਮਲਾ ਕਰਿਆ, ਵੀਰਵਾਰ ਨੂੰ ਅਸੀਂ ਰਪਟ ਕਰਾ ਕੇ ਆਏ ਗਾਜੇ ਬੱਸ।
ਹੂੰ ਹੂੰ
ਉਸ ਤੋਂ ਬਾਅਦ ਅਸੀਂ ਦੋ ਦਿਨ ਉੱਥੇ ਗਏ ਨਹੀਂ।
ਉਹ ਜਿਹੜਾ
ਨਾ ਜੀ, ਗੇਟ ਤੋੜ ਫੋੜ ਕਰੀ ਹੈ, ਗੇਟ ਤੋੜ ਫੋੜ ਕਰੀ ਆ।
ਹੈਂ
ਉਹ ਤਾਂ ਚੱਲ ਮਨ ਕੋਈ ਨਹੀਂ ਕਿਹਾ ਵੀ ਬੇੜਾ ਪਾੜਾ ਕੋਈ।
ਕੱਲ ਜਦ ਅੱਛਾ
ਹਾਂ, ਆਪ ਮਾਰੀਆਂ ਨੇ, ਆਪ ਮਾਰੀਆਂ ਨੇ, ਆਪ ਮਾਰੀਆਂ। ਪਹਿਲਾਂ ਇਹਦਾ ਚਾਚਾ, ਇਹਦਾ ਭਾਈ ਤੋੜ ਫੋੜ ਕਰ ਰਹੇ ਤੇ ਅਸੀਂ ਐਂ ਕਹਿ ਰਹੇ ਸੀ ਵੀ ਤੋੜੋ ਫੋੜੋ ਨਾ, ਬਣਦਾ ਨਹੀਂ ਬਣਾਉਂਦਾ ਨਹੀਂ, ਗਰੀਬ ਆ।
ਇਹਨਾਂ ਤੇ ਹਮਲਾ ਹੋਇਆ ਜੀ।
ਆਪ ਆ ਗਈ ਫਿਰ ਉੱਥੇ, ਉਹ ਕੁੜੀ ਬੁਲਾ ਲਈ ਵੀ ਤੁਸੀਂ ਆਓ। ਫਿਰ ਇਹਨਾਂ ਨੇ ਨਾਲ ਮੇਰੇ ਮਾਰਿਆ, ਨਾਲ ਮਾਰ ਗਏ ਇਹਦੇ ਵੀ। ਫਿਰ ਇਹਨੂੰ ਪੁਲਿਸ ਲੈ ਗਈ ਚੱਕ ਕੇ। ਸਾਡੀ ਕਾਰਵਾਈ ਹਲੇ ਹੋਈ, ਚਾਰ ਦਿਨ ਹੋ ਗਏ ਤੀਰ। ਇਹ ਆਪਣੀ ਜਗ੍ਹਾ ਦੀ ਫੋਟੋਆਂ ਖਿੱਚ ਕੇ ਦੇ ਦੇ, ਆਪਣਾ ਮਕਾਨ ਹੈ, ਕਿਸੇ ਮਰਜ਼ੀ ਨੂੰ ਪੁੱਛ ਲੈ। ਇਹਨਾਂ ਦਾ ਮਕਾਨ ਤਾਂ ਇਹਨਾਂ ਨੂੰ ਤਾਂ ਰਸਤਾ ਹੀ ਨਹੀਂ ਉੱਧਰ।
ਇਹਨਾਂ ਦਾ ਕੋਈ ਰਸਤਾ ਨਹੀਂ ਜੀ।
ਆਪਣੇ ਮਕਾਨ ਕੀ ਸਾਡੇ ਪਰਿਵਾਰ ਵਾਲਿਆਂ ਤੋਂ ਲਿਆ ਸਾਨੇ ਕੇਸ ਤਾਂ ਇਹ ਮੁੱਲ ਲਿਆ ਜੀ ਅਸੀਂ, ਸਾਡੇ ਪਰਿਵਾਰ ਦੀ ਹੈ ਇਹ ਜਗ੍ਹਾ।
ਤੁਸੀਂ ਮੁ- ਤੁਸੀਂ ਮੁੱਲ ਲਿਆ? ਅੱਛਾ, ਤੇ ਇਹ ਇਹਨਾਂ ਦਾ ਘਰ ਇਹ ਕਿੰਨੇ ਟਾਈਮ ਤੋਂ ਰਹਿ ਰਹੇ ਉੱਥੇ?
ਕਿ
ਇਹ ਤਾਂ ਗਵੰਡੀ ਨੇ ਲਵੇ।
ਇਹ ਤਾਂ ਸਾਡੇ ਗੁਆਂਢੀ ਨੇ, ਉਹ ਸਾਡੇ ਪੰਜਾਹ ਸਾਲ ਦੇ ਰਹਿੰਦੇ ਤੇ ਸਾਡੇ ਪਰਿਵਾਰ ਚੋਂ ਉਹਨਾਂ।
ਦੁਗਰੀ ਰਾਮ ਤੋਂ ਲਿਆ ਜੀ ਇਸ ਦਾ।
ਚਲੋ, ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.